Very good morning.
ਅੱਜ ਫਿਟਨੈਸ ਲਵਰ ਪੰਜਾਬ ਗਰੁੱਪ ਦੇ ਸਾਰੇ ਮੁੱਖ ਮੈਂਬਰਾਂ ਨਾਲ ਇੱਥੇ ਮੁਲਾਕਾਤ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਤੇ ਮੈਂ ਮੁਆਫੀ ਚਾਹੁੰਦਾ ਹਾਂ, ਅੱਜ ਇਹਨਾਂ ਦਾ ਸੈਲੀਬ੍ਰੇਸ਼ਨ ਵੀ ਸੀ, ਇਹਨਾਂ ਦੇ ਬੱਚਿਆਂ ਦਾ ਬਰਥਡੇ ਸੀ, ਇਹਨਾਂ ਨੇ ਸੈਲੀਬ੍ਰੇਸ਼ਨ ਕੀਤਾ, ਮੈਂ ਨਹੀਂ ਸ਼ਾਮਲ ਹੋ ਸਕਦਾ। ਮੈਂ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਾਂ ਤੁਹਾਡੇ ਬੱਚਿਆਂ ਦੇ ਜਨਮ ਦਿਨ ਤੇ।
Thank you.
ਤੇ ਅੱਜ ਜਿਹੜੀ ਕੱਲ ਇਹ ਭਾਰਤੀ ਮਹਿਲਾ ਕ੍ਰਿਕਟ ਟੀਮ 25 ਸਾਲਾਂ ਬਾਅਦ ਸੰਘਰਸ਼ ਕਰਦੇ ਕਰਦੇ ਉਹਨਾਂ ਨੇ ਕੱਲ ਵਿਸ਼ਵ ਕੱਪ ਜਿੱਤਿਆ। ਮੈਂ ਜਿਨ੍ਹਾਂ ਦੇ ਹੱਥ ਵਿੱਚ ਕੋਈ ਸਮਾਨ ਨਹੀਂ, ਮੈਂ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਚਾਹਾਂਗਾ ਜੀ।
ਅਸੀਂ ਸਮਾਨ ਨਾਲ ਵੀ ਤਾੜੀਆਂ ਮਾਰਾਂਗੇ।
<laughs> ਉਹ ਤਾੜੀਆਂ ਵਜਾਣਗੇ। ਜਿਹੜੇ ਲੋਕ ਕਹਿੰਦੇ ਸੀ ਕਿ ਧੀਆਂ ਸਿਰ ਦਾ ਬੋਝ ਹੁੰਦੀ ਹੈ, ਇਹ ਧੀਆਂ ਸਿਰ ਦਾ ਬੋਝ ਨਹੀਂ, ਸਿਰ ਦਾ ਤਾਜ ਹੁੰਦੀ ਹੈ। ਅੱਜ ਮਹਿਲਾਵਾਂ ਹਰ ਖੇਤਰ ਵਿੱਚ, ਚਾਹੇ ਉਹ ਵਾਰਡ ਪਾਰਸ਼ਦ ਜਾਂ ਐਮਸੀ ਦਾ ਪਦ ਹੋਵੇ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਇਹ ਪਦ ਹੁੰਦੇ ਆ, ਇਹ ਦੇਖੋ ਰਾਸ਼ਟਰਪਤੀ ਤੱਕ, ਤੇ ਉਹ ਪਹਿਲਾਂ ਸਾਡੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਵੀ, ਇਹ ਪ੍ਰਧਾਨ ਮੰਤਰੀ ਦੇ ਤੱਕ ਵੀ ਮਹਿਲਾਵਾਂ ਉੱਤੇ ਪਹੁੰਚ ਚੁੱਕੀਆਂ। ਮੈਂ ਮਹਿਲਾਵਾਂ ਲਈ ਤਾੜੀਆਂ ਚਾਹਾਂਗਾ ਜੀ। ਤੇ ਮੈਂ ਚਾਹਾਂਗਾ ਇਸ ਤਰ੍ਹਾਂ ਅੱਜ ਇਹ ਜਿਸ ਤਰ੍ਹਾਂ 12 ਤਰੀਕ ਵਿੱਚ ਖੁਸ਼ੀ ਦਾ ਮਾਹੌਲ ਹੈ, ਮੈਂ ਹੋਰ ਵੀ ਵੀਡੀਓਜ਼ ਕਵਰੇਜ ਕੀਤੀ ਹੈ। ਇਹ ਅੱਜ ਮੇਰੇ ਮਤਲਬ ਖੁਸ਼ੀ ਦਾ ਦਿਨ ਵੀ ਹੈ ਮੇਰੇ ਲਈ। ਇਹ ਦੋ ਦੋ ਸਾਡੇ ਪ੍ਰਿੰਸੀਪਲ ਰਿਟਾਇਰ ਨੇ, ਅਨੁਭਵੀ ਲੋਕ ਨੇ ਤੇ ਉਹਨਾਂ ਦਾ ਮੈਨੂੰ ਮਾਰਗਦਰਸ਼ਨ ਮਿਲਦਾ ਰਹਿੰਦਾ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ। ਤੇ ਸਾਡੇ ਜਿਹੜੇ ਫਿਟਨੈਸ ਲਵਰ ਦੇ ਮੁੱਖ ਕੋਚ ਸਾਡੇ ਪ੍ਰਧਾਨ ਜੀ ਰਜਿੰਦਰ ਅੱਜੀ ਜੀ, ਡਾਕਟਰ ਸਾਹਿਬ, ਜਿਨ੍ਹਾਂ ਨੇ ਖੇਡਾਂ ਦੇ ਖੇਤਰ ਵਿੱਚ ਵੀ ਸਾਰੀ ਉਮਰ ਮਤਲਬ ਲੋਕਾਂ ਨੂੰ ਸੇਵਾਵਾਂ ਦਿੱਤੀਆਂ, ਸਰਦਾਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਪ੍ਰਿੰਸੀਪਲ ਮੈਮ ਇਹ ਦਵਿੰਦਰਜੀਤ ਕੌਰ ਜੀ ਨੂੰ ਮੈਂ ਕਹਾਂਗਾ ਕਿ ਜਿਹੜੀ ਮਹਿਲਾ ਕ੍ਰਿਕਟ ਟੀਮ ਜਿੱਤੀ ਹੈ, ਤੁਸੀਂ ਸਾਡੀ ਪੰਜਾਬ ਦੀ ਧੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਇੱਕ ਮੈਂ ਗੱਲ ਨੋਟ ਕਰੀ, ਸੌਰੀ, ਮੈਂ ਉਹ ਭੁੱਲ ਗਿਆ। ਇਹ ਜਿੱਥੇ ਮੈਂ ਇੱਕ ਦੇਖਿਆ ਇੱਕ ਸਰਦਾਰ ਜਿਹੜਾ ਹੱਟਾ, ਉਹਨਾਂ ਨੇ ਉੱਥੇ ਇੱਕ ਥਾਪੜਾ, ਆਪਾਂ ਪੰਜਾਬੀ 'ਚ ਕਹਿੰਦੇ ਥਾਪੜਾ, ਉਹ ਕੰਪੀਟੀਸ਼ਨ ਜੀ, ਤੇ ਬਹੁਤ ਲੋਕ ਬੇਹੋਸ਼ ਹੋ ਜਾਂਦੇ ਤੇ ਉਹ ਅੱਜ ਕੱਲ੍ਹ ਤੁਸੀਂ ਵਾਇਰਲ ਹੋ ਰਹੀ ਹੈ ਜਿਹੜੀ ਵੀਡੀਓ, ਉਸਨੇ ਇਹ ਜਿਹੜਾ ਇੱਕ ਵਿਦੇਸ਼ੀ ਸੀ, ਉਸਨੇ ਕਦੇ ਹਾਰਿਆ ਨਹੀਂ ਸੀ, ਉਹ ਥਾਪੜਾ ਆਪਾਂ ਕਹਿ ਦਿੰਦੇ ਹਾਂ ਪੰਜਾਬੀ, ਤੇ ਸਰਦਾਰ ਨੇ ਬੜੀ ਮਜ਼ਬੂਤੀ ਨਾਲ ਉਹਦਾ ਥਾਪੜਾ ਕਬੂਲ ਕਰਿਆ ਤੇ ਉਸ ਨੂੰ ਮਤਲਬ ਤੇ ਐਕਸੈਪਟ ਕੀਤਾ।
ਥਪੇੜਾ, ਹਾਂ, ਥਪੇੜਾ ਉਹਦੇ 'ਚ ਵੀ, ਹਾਂ ਬਿਲਕੁਲ, ਉਹਦੇ ਵਿੱਚ, ਹਾਂ, ਵਿਦੇਸ਼ੀ ਹਰਾ ਠੀਕ ਆ। ਹਾਂਜੀ ਹਾਂਜੀ।
ਜਦੋਂ ਸਰਦਾਰ ਦਾ ਥਾਪੜਾ ਪਿਆ, ਉਹ ਬੇਹੋਸ਼ ਹੋ ਗਿਆ, ਹਿੱਲ ਗਿਆ।
ਖੁਸ਼ ਹੋ ਗਿਆ, ਹਾਂ।
ਤੇ ਉਹ ਪੰਜਾਬੀ ਜਦ ਵੀ ਕੋਈ ਗੇਮ ਜਿੱਤਦੇ ਨੇ, ਉਹ ਭੰਗੜਾ ਕਰਨ ਲੱਗ ਜਾਂਦੇ ਨੇ ਜੀ।
ਹਾਂਜੀ।
ਤੇ ਮੈਂ ਸਰਦਾਰਾਂ ਲਈ ਵੀ ਬਹੁਤ ਤਾੜੀਆਂ ਨਾਲ ਉਹਦਾ ਸਵਾਗਤ ਚਾਹਾਂਗਾ।
ਹਾਂ, ਇਹ ਥਾਪੀ ਮਾਰ ਕੇ।
ਤੇ ਹਾਂਜੀ, ਤੇ ਕੱਲ ਜਿਹੜੀ ਭਾਰਤੀ ਜਿਹੜੀ ਕ੍ਰਿਕਟ ਟੀਮ ਦੀ ਮਹਿਲਾ, ਉਹ ਵੀ ਸਾਡੇ ਪੰਜਾਬ ਤੋਂ ਕਪਤਾਨ ਸੀ ਮੈਮ, ਤੇ ਉਹਨੇ ਜਦੋਂ ਮੈਚ ਜਿੱਤਿਆ, ਉਸ ਤੋਂ ਬਾਅਦ ਭੰਗੜਾ ਪਾਉਣ ਲੱਗ ਜਾਂਦੇ। ਸਾਡੇ ਪੰਜਾਬੀਆਂ ਨੂੰ ਆਦਤ ਹੁੰਦੀ ਹੈ ਜੀ, ਜਦ ਵੀ ਕਿੱਥੇ ਬਾਹਰ ਜਾਂਦੇ ਭੰਗੜਾ ਪਾਉਣ ਲੱਗ ਜਾਂਦੇ ਆ। ਲੋਕੀ ਸਟੈਪ ਦੇਖ ਕੇ ਸੋਚਦੇ ਆ ਪੰਜਾਬ ਤੋਂ ਆਏ ਨੇ। ਇਹ ਮੈਮ, ਹੁਣ ਮੈਂ ਚਾਹਾਂਗਾ ਕਿ ਤੁਸੀਂ ਮਹਿਲਾਵਾਂ ਨੂੰ ਕੁਝ ਸੰਬੋਧਨ ਕਰੋ ਜੀ।
ਅਸੀਂ ਮਹਿਲਾਵਾਂ ਹਮ ਕਿਸੇ ਸੇ ਕਮ ਨਹੀਂ। ਹਮ ਲੜਕੀਆਂ ਜਿਹੜੀਆਂ ਹੁਣ ਉੱਪਰ ਤੱਕ ਐਰੋਪਲੇਨ ਤੱਕ ਚਲਾ ਰਹੀਆਂ, ਸਭ ਕੁਝ ਕਰ ਰਹੀਆਂ ਨੇ। ਸਾਡੇ ਬੱਚਿਆਂ ਨੇ ਬਾਹਰ ਜਾ ਕੇ ਨਾਂ ਰੋਸ਼ਨ ਕੀਤਾ ਹੈ। ਸਾਡੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਅਸੀਂ ਔਰਤਾਂ ਜਿਹੜੀਆਂ ਉਹ ਕਿਸੇ ਵੀ ਕੰਮ 'ਚ ਕਿਸੇ ਤੋਂ ਵੀ ਘੱਟ ਨਹੀਂ। ਮੇਰੇ ਵੱਲੋਂ ਫਿਰ ਉਹਨਾਂ ਨੂੰ ਇੱਕ ਵਾਰੀ ਤਹਿ ਦਿਲੋਂ ਬਹੁਤ ਬਹੁਤ ਵਧਾਈ ਹੋਵੇ।
ਇਹ ਆਪਣੇ ਤੋਂ ਆਪਣੇ
ਔਰ ਮੈਂ ਸ਼ੰਕਰ ਜੀ ਇੱਕ ਗੱਲ ਕਹਿਣੀ ਚਾਹਾਂਗੀ, daughter is not a tension, a daughter is equal to 10 sons.
Daughters are equal to 10 sons.
So ਔਰਤਾਂ
ਸੋ ਹਾਂਜੀ ਮੈਮ, ਕੁਝ ਬੋਲੋ।
ਮੈਂ ਕਿਹਾ ਵੀ ਜਿਹੜੀਆਂ ਡਾਟਰਸ ਨੇ, ਅੱਜ ਦੇ ਸਮੇਂ 'ਚ ਲੜਕੀਆਂ ਲੜਕਿਆਂ ਤੋਂ ਬਹੁਤ ਜ਼ਿਆਦਾ ਅੱਗੇ ਚੱਲ ਰਹੀਆਂ। ਸੋ ਮੇਰੀ ਤਾਂ ਕਿਹਾ ਵੀ ਗਰਲ ਚਾਈਲਡ ਨੂੰ ਜ਼ਰੂਰ ਸਾਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਅੱਜ ਦੇ ਸਮੇਂ ਦੇ ਵਿੱਚ ਲੜਕੀਆਂ ਲੜਕਿਆਂ ਤੋਂ ਕਿਸੇ ਵੀ ਖੇਤਰ ਵਿੱਚ ਘੱਟ ਨਹੀਂ ਹਨ। So we salute our daughters.
ਸੋ ਮੈਂ ਰਜਿੰਦਰ ਅੱਜੀ ਜੀ ਨੂੰ ਵੀ ਕਹਾਂਗਾ ਕਿ ਜਿਹੜੀ ਕ੍ਰਿਕਟ ਟੀਮ ਦੀ ਜਿੱਤੀ ਆਪਣੀ ਭਾਰਤੀ ਮਹਿਲਾ, ਉਹਨੂੰ ਸੰਬੋਧਨ ਕਰੋ, ਵਧਾਈ ਦਿਓ ਜੀ।
ਬਿਲਕੁਲ ਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਆਪਣੇ ਇੰਡੀਆ ਨੂੰ, ਸਾਰੇ ਪੂਰੇ ਵਰਲਡ ਨੂੰ ਵੀ ਜਿਨ੍ਹਾਂ ਦੇਖੋ ਲੇਡੀਜ਼ ਨੇ ਅੱਜ ਕੁਛ ਕਰਕੇ ਦਿਖਾਇਆ। ਆਪਾਂ ਹਮੇਸ਼ਾ ਦੇਖੋ ਕਿੰਨੇ ਸਾਲਾਂ ਤੋਂ ਕ੍ਰਿਕਟ ਦੇਖਦੇ ਆ ਰਹੇ ਹਾਂ। ਆਪਾਂ ਹਮੇਸ਼ਾ ਦੇਖਦੇ ਹਾਂ, ਕਪਿਲ ਦੇਵ ਤੋਂ ਚੱਲਦੇ ਆ ਰਹੇ, ਦੇਖੋ ਕ੍ਰਿਕਟ ਕਿੰਨੀ ਮਸ਼ਹੂਰ ਹੈ। ਪਰ ਅੱਜ ਜੋ ਹੋਇਆ ਨਾ ਰਾਤ, ਜੋ ਲੇਡੀ ਨੇ ਕਰਕੇ ਦਿਖਾਇਆ, ਉਹ ਕ੍ਰਿਕਟ 'ਚ ਇੱਕ ਨਵਾਂ ਇਤਿਹਾਸ ਰਚਿਆ। ਬਹੁਤ ਵੱਡੀ ਗੱਲ ਹੈ ਜੀ ਇਹ। ਆਪਾਂ ਹੁਣ ਕ੍ਰਿਕਟ ਪਹਿਲਾਂ ਜੈਂਟਸ ਦਾ ਦੇਖਦੇ ਸੀ, ਹੁਣ ਆਪਾਂ ਲੇਡੀਜ਼ ਦਾ ਦੇਖਿਆ ਕਰਾਂਗੇ, ਸਾਰੇ ਦੇਖਿਆ ਕਰਨਗੇ, ਬਹੁਤ ਮਜ਼ਾ ਆਇਆ ਕਰੂਗਾ। ਇਸ ਕਰਕੇ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਮਤਲਬ ਕਿ ਆਪਣੇ ਇੰਡੀਆ ਨੂੰ ਵਧਾਈਆਂ ਇਸ ਚੀਜ਼ ਦੀ।
ਸੋ ਮੈਂ ਆਪ ਸਾਰਿਆਂ ਨੂੰ ਇਹ ਬਾਰਾਂਦਰੀ ਦੇ ਜਿਹੜੇ 24 ਗਰੁੱਪ ਨੇ, ਹੋਰ ਵੀ ਮੈਂ ਕਵਰੇਜ ਕੀਤੀ ਹੈ। ਸਾਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਆ ਕਰੋ। ਤੇ ਮੈਂ ਇਹਨਾਂ ਦਾ ਮੈਸੇਂਜਰ ਹਾਂ ਜੀ, ਤੇ ਇੱਕ ਰੋਲ ਅਦਾ ਕਰਦਾ, ਬਾਕੀ ਸਾਰੇ ਤੇ ਐਕਟੀਵਿਟੀ ਇਹਨਾਂ ਨੇ ਕਰਨੀ ਹੁੰਦੀ ਹੈ। ਰੱਬ ਨੇ ਜਿਹੜਾ ਮੈਨੂੰ ਗੁਣ ਦਿੱਤਾ, ਮੈਂ ਜਿੰਨੇ ਕੁ ਜੋਗਾ ਆਪਣੀ ਗੱਲ ਦੇਸ਼ ਵਿਦੇਸ਼, ਮੈਂ ਦੇਸ਼ ਵਿਦੇਸ਼ਾਂ ਵਿੱਚ ਵੀ ਇਹ ਆਪਣੀ ਗੱਲ ਪਹੁੰਚਾਈ ਜਾਂਦੀ ਹੈ। ਕੱਲ੍ਹ ਮੇਰੀ ਗੱਲ ਹੋਈ, ਇਹ ਪਟਿਆਲਾ ਦੇ ਪ੍ਰਸਿੱਧ ਸਮਾਜ ਸੇਵੀ ਇਹ ਸਤਵਿੰਦਰਪਾਲ ਕੌਰ ਵਾਲੀਆ ਜੀ, ਬਹੁਤ ਅੱਛੇ, ਮੇਰੀ ਵੱਡੀ ਭੈਣ ਵਾਂਗੂ, ਆਪਣੇ ਬੱਚੇ ਵਾਂਗੂ ਮੈਨੂੰ ਪਿਆਰ ਕਰਦੇ ਨੇ, ਅੱਛੇ ਰਿਪੋਰਟਰ ਨੇ। ਤੇ ਮੈਨੂੰ ਕਦੇ ਕਦੇ ਲੱਗਦਾ ਮੈਮ, ਉਹਨਾਂ ਵਰਗਾ ਅਗਰ ਮੈਂ 1% ਵੀ ਬੋਲਣਾ ਸਿੱਖ ਜਾਵਾਂ, ਸ਼ਾਇਦ ਮੇਰਾ ਵੀ ਬੇੜਾ ਪਾਰ ਹੋ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਮ, ਇਹ ਤੁਸੀਂ ਦੇਖਦੇ ਵੀ ਹੋ ਤੇ ਉਹਨਾਂ ਵੱਲੋਂ ਮੈਂ ਆਪ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਸਾਡੀ ਇੱਕ ਵਾਰ ਫਿਰ ਹਿਪ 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 ਭਾਰਤ ਮਾਤਾ ਕੀ ਭਾਰਤ ਮਾਤਾ ਕੀ ਜੈ!
ਹੁਰੇ! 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 ਜੈ!
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
Thank you.